ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹੜੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਈ ਹੁਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਮੱਝਾਂ ਹੀ ਤੁਹਾਨੂੰ ਵਿਖਾਉਣੀਆਂ, ਜਿਨ੍ਹਾਂ ਦੇ ਵਿੱਚ ਇੱਕ ਤਾਜੀ ਸੂਈ ਝੋਟੀ ਆ ਵਾਲੀ ਤੇ ਬਾਕੀ ਸਾਰੀਆਂ ਗੱਭਣਾਂ ਹੀ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ ਜੀ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ, ਨਾਮ ਮੇਰਾ ਭਾਜੀ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ। ਹਾਂਜੀ, ਤੇ ਫੋਨ ਨੰਬਰ ਬੋਲ ਦਿਓ।
9592751943 ਜੀ।
ਠੀਕ ਹੈ, ਵੇਖ ਗਿਆ ਉਹਦੇ ਨਾਲ ਮਾਲ ਫਿਰ?
ਸਾਰਾ ਹੀ ਭਾਜੀ ਵੇਖਿਆ, ਉਸ ਤੋਂ ਬਾਅਦ 'ਚ ਫੇਰ ਪੰਜ ਛੇ ਪਸ਼ੂ ਆਏ ਸੀ, ਉਹ ਵੀ ਵੇਖੇ ਜੀ।
ਅੱਛਾ, ਠੀਕ ਹੈ।
ਹਾਂਜੀ,
ਅੱਜ ਨੀਲੀ ਦੀ ਝੋਟੀ ਵੀ ਆ, ਮੀਨੀ ਵੀ ਆ, ਮੋਹਰਾ ਵੀ ਆ।
ਮੀਣੀ ਵੀ ਸਾਰੀ ਵੈਰਾਈਟੀ ਹੈਗੀ, ਮੋਹਰਾ ਨਸਲ ਦੀ ਝੋਟੀ ਵੀ ਹੈਗੀ ਜੀ, ਪਹਿਲਾਂ ਨੇ ਉਹ ਵੀ।
ਠੀਕ ਆ। ਤੇ ਸ਼ੁਰੂਆਤ ਫਿਰ ਆ ਨੀਲੀ ਦੀ ਝੋਟੀ ਤੋਂ ਹੀ ਕਰ ਲਈਏ।
ਹਾਂਜੀ, ਇੱਥੋਂ ਹੀ ਕਰ ਲਈਏ।
ਸੋਹਣੀ ਝੋਟੀ ਆ।
ਹਾਂਜੀ,
ਤੇ ਸੂਆ ਪਹਿਲਾਂ ਹੀ ਸੂਣਾ ਇਹਨੇ?
ਪਹਿਲਾ ਹੀ ਸੂਆ, ਚਾਰ ਦੰਦ ਜੀ। ਹਾਂਜੀ
ਅੱਛਾ, ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਭਾਜੀ, ਜੱਡੀ ਦੇ ਨਸਲ ਚੰਗੀ ਹੈ, ਇਹਦੀ ਮਾਂ ਥੱਲੇ 14-15 ਕਿਲੋ ਦੁੱਧ ਜੀ, ਤੇ ਇਹ ਵੀ ਦੁੱਧ 10 ਕਿਲੋ ਆਰਾਮ ਨਾਲ ਚਵਾਈ ਜਾਊਗੀ।
ਹਾਂਜੀ, ਤੋਰੋ ਹਾਂ ਫਿਰ ਇੱਕ ਵਾਰੀ।
ਹਜੇ ਦਾ ਹਫਤਾ ਹੈਗਾ ਸੂਣ ਚ।
ਬਾਕੀ ਪਛਾਣ ਚੰਗੀ ਬਣਦੀ ਆ।
ਹਾਂਜੀ, ਚੰਗੀ ਬਣੂਗੀ ਭਾਈ ਝੋਟੀ।
ਉਸ ਤਰ੍ਹਾਂ ਇਹ ਆ ਵੀ ਪਹਿਲਾਂ ਦੇ ਹਿਸਾਬ ਨਾਲ ਕੱਦ ਕਾਠ ਚੰਗਾ, ਥੋੜਾ ਡਰਦੀ ਡਰਦੀ ਆ ਸਾਡੇ ਤੋਂ। ਹਾਂ, ਦੇਖ ਸਕਦੇ ਹਵਾਨਾ ਪਛਾਣ ਚੰਗਾ ਬਣਾਉਂਦੀ ਆ। ਅਜੇ ਇਹਨੇ ਦਿਨ ਲੈ ਜਾਣੇ ਆ ਤੇ ਚੰਗੀ ਭਰਨੀ ਆ ਸੂਣ ਤੱਕ।
ਹਾਂਜੀ ਹਾਂਜੀ, ਬੂੰਦ ਆਉਂਦੀ ਹਰਪ੍ਰੀਤ ਭਾਜੀ ਇਹਦੇ।
ਠੀਕ ਆ, ਪਛਾਣ ਆ ਦੇਖ ਸਕਦੇ ਚੰਗੀ ਬਣਨ ਆ।
ਹਾਂਜੀ,
ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਇਹਦਾ ਭਾਈ 75,000 ਜੀ।
75,000 ਆ।
ਹਾਂਜੀ, 72 ਦੀ ਦੇ ਦਈਏ।
ਤੇ ਵਿੱਚੋਂ ਕਿੰਨਾ ਮਾਨ ਕਰ ਦੇਣਾ ਆਪਾਂ? 72,000 ਦੀ ਕਿ ਪੂਰੇ 70 ਦੀ ਦੇ ਦਈਏ?
ਹਾਂਜੀ, 70 ਦੀ ਕਰ ਦੋ, ਕੋਈ ਨਹੀਂ। ਝੋਟੀ ਬੜੀ ਚੰਗੀ ਭਾਈ ਹਰਪ੍ਰੀਤ, ਪਿਓਰ ਨੀਲੀ ਰਾਵੀ ਝੋਟੀ ਆ।
ਠੀਕ ਆ, ਠੀਕ ਆ।
ਹਾਂਜੀ, ਕੋਈ ਨਹੀਂ, 70 ਚੋਂ ਵੀ ਕੋਈ ਵੀਰ ਭਰਾ ਫੋਨ ਕਰੂ, ਕੋਈ ਨਹੀਂ, ਮਾਨ ਕਰ ਦਾਂਗੇ ਆਪਾਂ।
ਫੋਨ ਲਾਵੇ ਮਾਨਤਾਨ ਹੋ ਜਾਵੇ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਆਪਾਂ ਦੇਖ ਸਕਦੇ ਚੰਗਾ ਵਾ, ਅਜੇ ਭਰਨੀ ਆ ਅਜੇ ਪੂਰੀ।
ਬਣੂ ਬੜੀ ਕੱਟੀ। ਹਾਂਜੀ, ਬਹੁਤ ਸ਼ੌਕੀਨ ਆ ਕੱਟੀ ਭਾਜੀ।
ਤੇ ਹੁਣ ਆਹ ਵਾਲੀ ਮੱਝ ਇੱਕ ਤੁਹਾਨੂੰ ਦਿਖਾਉਣੀ, ਇਹ ਵੀ ਗੱਭਣੀ ਆ ਜਿਹੜੀ ਅਜੇ।
ਇਹ ਵੀ ਗੱਭਣੇ 10 ਦਿਨ ਕਰਦੀ ਏ।
ਇਹ ਕਿੰਨੇ ਕੁ ਦੁੱਧ ਵਾਲੀ ਵੀਰ ਜੀ?
ਇਹ ਭਾਜੀ 13-14 ਕਿਲੋ ਵਾਲੀ ਝੋਟੀ ਏ।
ਤੋਰੋ ਹਾਂ ਫਿਰ ਇਹਨੂੰ ਵੀ। ਇਹ ਵੀ ਅਜੇ ਚੰਗੀ ਭਰਨੀ ਆ।
ਹਾਂਜੀ
ਬਾਕੀ ਭਾਰੇ ਪੱਲੇ ਦੀ ਮੱਝ ਹੈ ਵੀ, ਕੱਦ ਕਾਠ ਪਿੱਠ ਪੁੜੇ ਦਾ ਵੀ ਠੀਕ ਹੈ ਜੀ। ਲੈ ਜਾ।
ਤੇ ਮੁੱਲ ਫਿਰ ਇਹਦਾ?
ਇਹਦਾ ਭਾਜੀ 85 ਜੇ ਮੁੱਲ।
ਅੱਛਾ।
ਹਾਂਜੀ।
ਤੇ ਇਹ ਕਿੰਨੇ ਦੀ ਦੇਣੀ ਆ?
82 ਦੀ ਦੇ ਦਈਏ।
82 ਦੀ ਦੇਣੀ ਕਿ 80 ਦੀ ਦੇਣੀ ਆ?
80 ਦੀ ਕਰ ਦੋ ਭਾਜੀ।
ਚਲੋ ਫਿਰ 80 ਦੀ ਜਾਣ ਦੇ ਵੀ।
ਚੰਗੀ ਝੋਟੀ ਆ, ਕੋਈ ਵੀਰ ਭਰਾ ਲੈ ਜਾਊਗਾ ਤੇ ਚਲੋ।
ਠੀਕ ਆ।
ਦੁੱਧ 13-14 ਕਿਲੋ ਝੋਟੀ ਨੇ ਚਵਾਈ ਜਾਣਾ। ਪਹਿਲੇ ਸੂਏ ਕਹਿੰਦੇ 12 ਤੋਂ ਪਲੱਸ ਦਿੱਤਾ ਹੈ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਬਾਕੀ ਇਹ ਹੈ ਕਿ ਚਲੋ ਭਰਨੀ ਵੀ ਚੰਗੀ ਹੈ ਥੱਲੇ। ਬਾਕੀ ਕੋਈ ਫੋਨ ਲਾਵੇ ਨਾ, ਮਾਣ ਤਾਨ ਤੇ।
ਬਿਲਕੁਲ, ਬਾਕੀ ਮਾਣ ਤਾਨ ਕਰਾਂਗੇ ਪੂਰਾ।
ਮਾਣ ਤਾਨ ਮੌਕੇ ਤੇ ਕਰ ਦੋਗੇ ਹੋਰ?
ਹਾਂਜੀ ਭਾਜੀ, ਕਰਾਂਗੇ।
ਤੇ ਹੁਣ ਇੱਕ ਮੀਣੀ ਮੱਝ ਵੀ ਵਿਖਾ ਦਈਏ ਫਿਰ।
ਵੇਖੋ ਮੀਣੀ ਮਹਿੰ ਭਾਜੀ ਕਿੱਡੀ ਚੰਗੀ ਜੀ।
ਭਾਰੇ ਪੱਲੇ ਦੀ ਆ ਜਿਹੜੀ ਇਹ ਵੀ।
ਹਾਂ, ਆਪਣੇ ਘਰੋਂ ਹੀ ਮਹਿੰ ਆਈ, ਗਰੰਟਡ ਆ ਮਹਿੰ।
ਅੱਛਾ।
ਅਜੇ 10 ਦਿਨ ਪਏ ਇਹਦੇ ਸੂਣ ਚ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਤਾਂ ਭਾਜੀ ਝੂਠ ਹੀ ਮਾਰਨ ਵਾਲੀ ਗੱਲ ਆ, ਕੋਈ ਵੀਰ ਆਪਣੇ ਕੋਲ ਗਰੰਟੀ ਲਿਖਾ ਕੇ ਲੈ ਜੇ, 15 ਤੋਂ ਪਲੱਸ ਹੀ ਦੇਈ ਦੁੱਧ।
ਅੱਛਾ।
ਅੱਧੀ ਵੀ ਨਹੀਂ ਬਣੀ ਥੱਲੇ ਉਹਦੇ।
15 ਲੀਟਰ ਦੇ ਕਰੀਬ ਦੁੱਧ ਦੇ ਦਿੰਦੀ।
ਸਿੰਗ ਵੀ ਹਿਲਦੇ।
ਸਿੰਗ ਵੀ ਇਹਦੇ ਹਿਲਦੇ ਆ।
ਹਾਂਜੀ।
ਠੀਕ ਹੈ ਜੀ।
ਝੋਟੀ ਮਹਿੰ ਭਾਈ, ਤੀਜਾ ਸੂਆ ਜੀ।
ਤੇ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ, ਮਿਲਕ ਵੇਨ ਵੀ ਚੰਗੀ ਲੱਗੀ ਆ। ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ। ਚੰਗੇ ਭਾਰੇ ਪੱਲੇ ਦੀ ਮੱਝ ਹੈ ਜਿਹੜੀ ਇਹ ਵੀ।
ਇਹਦੇ ਭਾਜੀ ਇਹਦੇ 19 ਤਰੀਕ ਨੂੰ ਹੁੰਦੇ ਜੇ 10 ਮਹੀਨੇ।
ਠੀਕ ਆ।
ਬਾਕੀ ਦਿਨ ਉੱਤੇ ਵੀ ਲੈ ਜੂ, ਬਾਕੀ ਬੰਨ ਵੱਲੋਂ, ਦੁੱਧ ਵੱਲੋਂ ਕੋਈ ਕਮੀ ਨਹੀਂ, ਆਪਣੀ ਫੁੱਲ ਗਰੰਟੀ ਹੋਊ ਮਹਿੰ ਦੀ, ਜਿਹੜਾ ਮਰਜ਼ੀ ਵੀਰ ਲੈ ਜੇ।
ਚੰਗੀ ਭਰਨੀ ਆ ਹਨਾ?
ਹਾਂਜੀ, ਹਾਂਜੀ।
ਤੇ ਇਹਦਾ ਫਿਰ ਮੁੱਲ?
ਵੇਖ ਲਓ ਭਾਜੀ, ਇਹੋ ਜਿਹੀਆਂ ਮੱਝਾਂ ਦਾ ਤਾਂ ਇੱਕ 20 ਮੰਗੀ ਜਾਂਦੇ ਲੋਕ।
ਹਾਂਜੀ।
ਆਪਾਂ ਪਰ ਜਾਇਜ਼ ਹੀ ਕਰੀਏ ਮੁੱਲ, ਹਨਾ।
ਕਿੰਨਾ ਕੁ?
ਲੱਖ ਕਰ ਲਈਏ।
ਲੱਖ ਥੋੜਾ ਜਿਹਾ ਬਾਜ਼ਾਰ ਡਾਊਨ ਹੋਇਆ, ਇਹ ਥੱਲੇ ਆਇਆ।
ਆਪਾਂ ਥੋੜਾ ਜਿਹਾ ਠਾਂਹ ਕਰ ਦਈਏ ਫਿਰ।
ਤੁਸੀਂ ਵੀ ਥੱਲੇ ਆ।
ਡਾਊਨ ਕਰ ਦਈਏ।
ਪੰਜ ਕਰਨਾ ਜੀ ਡਾਊਨ?
ਹੋਰ ਕਰ ਦਿਓ, ਤੁਸੀਂ ਆਪ ਹੀ ਕਰ ਦਿਓ ਜਿੰਨੇ ਦੀ ਹੈਗੀ ਆ।
ਅੱਠ ਡਾਊਨ ਕਰ ਦਈਏ ਫਿਰ?
ਕਰ ਦਿਓ ਜੀ।
92 ਦੀ ਕਰ ਦਈਏ?
ਹੋਰ ਡਾਊਨ ਕਰ ਲਓ ਫਿਰ।
90 ਦੀ?
ਦੋ ਹੋਰ, 88 ਦੀ ਮਹਿੰ ਭਾਈ ਦੇ ਦਾਂਗੇ।
ਅੱਛਾ।
ਹਾਂਜੀ।
88,000 ਦੀ।
ਜਿਹੜਾ ਵੀਰ ਲੈ ਜੂ ਨਾ, ਬੜਾ ਯਾਦ ਕਰੂ ਆਪਾਂ ਨੂੰ ਵੀ ਵਾਕਿਆ ਮਹਿੰ ਦਿੱਤੀ ਸੀ ਬਗੀਚੇ ਵੀਰ ਨੇ।
ਠੀਕ ਹੈ ਜੀ। ਬਾਕੀ ਇਹ ਆ ਵੀ ਕੋਈ ਆਣ ਕੇ ਵੇਖੇ ਇੱਕ ਵਾਰੀ, ਹਨਾ?
ਵੇਖੇ, ਬਾਕੀ ਭਾਜੀ ਅੱਧਾ ਲੇਵਾ ਨਹੀਂ ਅਜੇ ਮਹਿੰ ਦੇ ਥੱਲੇ।
ਠੀਕ ਆ।
ਹਾਂਜੀ, ਕਿਉਂਕਿ ਚੋਈ ਚਵਾਈ ਆ ਮੈਂ ਮਹੀਂ ਆਪਣੇ ਹੱਥੀਂ।
ਅੱਛਾ।
ਹਾਂਜੀ।
ਤੇ ਜਿਹੜੀ ਆ ਬਾਕੀ ਸੂਣ ਤੱਕ ਚੰਗੀ ਭਰਨੀ ਆ।
ਚੰਗੀ ਭਾਜੀ ਭਰੂਗੀ।
ਤੇ ਹੁਣ ਇੱਕ ਆਹ ਝੋਟੀ ਆ ਵੀ ਤਾਜੀ ਸੂਈ ਜੀ?
ਚਾਰ ਦੰਦ ਜੀ ਝੋਟੀ, ਵੇਖੋ ਭਾਜੀ।
ਸੂਆ ਪਹਿਲਾ?
ਹਾਂਜੀ, ਪਹਿਲਾ ਸੂਆ ਭਾਜੀ।
ਕਿੰਨੇ ਦਿਨ ਹੋਏ ਇਹਨੂੰ ਸੂਈ ਨੂੰ?
ਇਹਨੂੰ ਅਜੇ 5-6 ਦਿਨ ਹੀ ਹੋਏ ਜੀ, ਹਜੇ ਤਾਂ ਭਲਾ ਭਲਾ ਪਈਆਂ ਝੋਟੀ ਨੂੰ।
ਤੇ ਬੱਚਾ ਕਿਹੜਾ ਜੀ ਇਹਦਾ?
ਬੱਚਾ ਹਾਂ ਜੀ ਕੱਟਾ।
ਸੂਈ ਵੀ ਥੋੜੀ ਜਿਹੀ ਘੱਟ ਆ।
ਆਹ ਕੱਟਾ ਜੀ ਥੋੜਾ ਥੋੜਾ ਕਿ ਕਹਿੰਦੇ ਕਿ ਪਹਿਲਾਂ ਸੂਪੀ ਸੀ, ਉਹਦੇ ਕਰਕੇ ਵਾਲ ਵੂਲ ਵੀ ਇਹਦੇ ਘੱਟ ਹੀ ਨੇ।
ਪਹਿਲਾਂ ਸੂਪੀ ਥੋੜੀ। ਇਹ ਹਰਿਆਣਿਓਂ ਭਾਜੀ ਆਈ ਝੋਟੀ।
ਅੱਛਾ,
ਹਾਂਜੀ
ਬਾਕੀ ਚੰਗੀ ਸਾਂਭੀ ਸੁੰਭੀ ਆ, ਜਿੱਥੋਂ ਵੀ ਆਈ ਆ ਰਾਜੀ ਆ, ਕੱਦ ਕਾਠ ਵੀ ਚੰਗਾ ਵਾ। ਇਹ ਕਿੰਨਾ ਕੁ ਦੁੱਧ ਕਰੀ ਜਾਊਗੀ ਵੀਰ ਜੀ?
ਭਾਜੀ, ਇਹਦੇ ਥੱਲੇ ਕੋਈ ਵੀਰ ਭਾਵੇਂ ਲੀਟਰ ਮਾਰ ਕੇ ਚੋਲੇ, 9 ਤੋਂ ਪਲੱਸ ਆ, ਆਪਾਂ 9 ਕਿਲੋ ਦੀ ਗਰੰਟੀ ਦਵਾਂਗੇ।
ਠੀਕ ਆ,
ਹਾਂਜੀ, ਇਹਨੂੰ 6ਵਾਂ 7ਵਾਂ ਦਿਨ ਜੇ ਸੂਈ ਨੂੰ। ਹਜੇ ਇਹਦੇ ਆ 18 ਤਰੀਕ ਨੂੰ ਜਾ ਕੇ ਦਿਨ ਪੂਰੇ ਹੁੰਦੇ ਸੀ। ਪਹਿਲਾਂ ਸੂਈ 5 7 10 ਦਿਨ।
5-7 ਦਿਨ ਪਹਿਲਾਂ ਸੂਪੀ ਜਿਹੜਾ ਕਹਿੰਦੇ।
ਆ ਜਾ।
ਬਾਕੀ ਆ ਹਵਾਨਾ ਵੀ ਦੇਖ ਸਕਦੇ ਜੇ, ਕੁਛ ਕੁਛ ਭਲਾ ਵੀ ਆ।
ਬੜੀ ਭਾਜੀ ਕੱਟੀ ਚੰਗੀ ਆ।
ਤੇ ਠੀਕ ਆ, ਹਾਂਜੀ ਠੀਕ ਆ।
ਆ ਜਿਹੜਾ ਭਾਲ ਜੇ ਥਣ ਨੂੰ, ਆ ਜਿਹੜੀ ਆਪਣੀ ਜਾਪਦੀ ਆ ਨਾ ਮਾਸਾ, ਆ ਭਾਲ ਜੇ ਥਣ ਨੂੰ। ਹਾਂਜੀ, ਬਾਕੀ ਠੰਡੀ ਸੀਲ ਆ, ਕੋਈ ਗੱਲ ਨਹੀਂ ਜਿਹੜਾ।
ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਭਾਜੀ 12 ਤੋਂ ਪਲੱਸ ਜਾਊਗੀ।
ਠੀਕ ਆ।
ਹਾਂਜੀ,
ਤੇ ਇਹਦਾ ਮੁੱਲ
ਵੇਖ ਲਓ ਭਾਜੀ, ਮੁੱਲ ਤੇ ਇਹਦਾ ਲੱਖ ਹੀ ਕਰਦੇ ਜੀ।
ਲੱਖ ਹੀ ਕਰਨਾ ਇਹਦਾ ਵੀ, 5000 ਛੱਡ ਦਈਏ ਇਹਦਾ।
ਨਹੀਂ, ਤੁਸੀਂ ਆਪ ਹੀ ਕਰ ਦੋ ਭਾਜੀ। ਇਦਾਂ ਕਰੀਏ, ਇਹ ਉਹਦੇ ਬਰਾਬਰ ਹੀ ਕਰ ਦਈਏ, ਭਾਵੇਂ ਕੋਈ ਵੀਰ ਉਹ ਲੈ ਜੇ ਭਾਵੇਂ ਇਹ ਲੈ ਜੇ,
ਹਾਂਜੀ। ਅੱਛਾ, ਭਾਵੇਂ ਕੁੰਡੀ ਝੋਟੀ ਲਾਏ ਤੇ ਭਾਵੇਂ ਕੋਈ ਲਾਏ ਮਿਨੀ ਮਾਲ।
ਭਾਵੇਂ ਮਿਨੀ ਲੈ ਜੇ। 88 ਦੀ ਇਹ ਹੋ ਜੂ ਤੇ 88 ਦੀ ਉਹ ਹੋ ਜੂ।
ਠੀਕ ਹੈ, 88 ਦੀ, 88 ਦੀ ਉਹ ਤੇ 88 ਦੀ ਹੈ।
ਬਾਕੀ ਇਹ ਆ ਵੀ ਕੋਈ ਵੀਰ ਯਾਦ ਕਰੂਗਾ, ਝੋਟੀ ਚਵਾਈ ਦੀ ਇੰਨੀ ਜ਼ਿਆਦੀ ਆ ਵੀ ਹੱਦੋਂ ਇਹ ਬੱਚਾ ਲਾ ਕੇ ਕਹਿੰਦੇ ਮੈਂ ਵਿਖਾ ਦੇਣਾ।
ਚਲੋ ਇਹ ਫਿਰ ਦੁਪਹਿਰਾਂ ਦਾ ਟਾਈਮ ਹੈ, ਉਤਰਾ ਫਿਰ ਗਾਹਕ ਹੋਗਾ।
ਮਾੜਾ ਜਿਹਾ ਲਾ ਕੇ ਵਿਖਾਈਏ ਚਵਾ ਮਾੜਾ ਜਿਹਾ ਕਿਸੇ ਵੀਰ ਭਰਾ ਨੂੰ ਆ ਵਿਖਾ ਦਿੰਦੇ, ਮਾੜਾ ਜਿਹਾ ਵਿਖਾ।
ਚਲੋ ਫਿਰ ਦਿਖਾ ਦਿਓ, ਫਿਰ ਦਿਖਾ ਦਿਓ। ਬਾਕੀ
ਕਈ ਵੀਰ ਕਹਿੰਦੇ ਨੇ ਨਾ ਪਹਿਲਣਿਆਂ ਮਿਲਦੀ ਆ ਕਿ ਨਹੀਂ, ਇਹ ਆ ਵੀ ਫਿਰ ਪਤਾ ਲੱਗ ਜਾਂਦਾ ਜੀ।
ਹਾਂਜੀ ਹਾਂਜੀ, ਚਲੋ ਦਿਖਾ ਦਿਓ, ਬੱਚਾ ਲਾ ਕੇ ਦਿਖਾ ਦਿੰਦੇ। ਆਹ ਬੱਚਾ ਜੀ ਜਿਹੜਾ ਇਹਦਾ, ਆਹ ਚਵਾ ਦੇਖ ਸਕਦੇ ਇਹਦਾ। ਬਾਕੀ ਕੋਈ ਔਲ ਨਹੀਂ ਕਰਦੀ।
ਲਿਆ, ਠੀਕ ਹੈ ਭਾਜੀ।
ਠੀਕ ਹੈ ਜੀ।
ਇਹ ਅਜੇ ਸਵੇਰੇ ਮੰਨ ਲਓ ਇਹ 5:30 6 ਵਜੇ ਦੀ ਚਵਾਈ।
ਅਜੇ ਦੁਪਹਿਰਾਂ ਦਾ ਟਾਈਮ ਹੈ, ਉਸ ਹਿਸਾਬ ਨਾਲ ਜਿਹੜਾ ਪਸਮੀ ਹੈ। ਤੇ ਬਾਕੀ ਕੋਈ ਵੀਰ ਆਪਣਾ ਇੱਥੋਂ ਵੇਖ ਚਾ ਕੇ ਤਸੱਲੀ ਕਰਕੇ ਖੜੇ ਹਨਾ, ਕੋਈ ਇੱਕੋ ਹੀ ਸੋਈ ਹੈ।
ਤੇ ਬਾਕੀ ਇੱਕ ਹੋਰ ਬੇਨਤੀ, ਤਸੱਲੀ ਕਰਕੇ ਖੜੇ। ਇੱਕ ਹੋਰ ਬੇਨਤੀ ਆ ਵੀ ਇੱਕ ਵੈੜ ਵੀ ਆਪਾਂ ਲਈ ਆ, ਹੁਣ ਥੋੜੀ ਜਿਹੀ ਲੇਟ ਹੋ ਜਾਣੀ ਸੀ।
ਹਾਂਜੀ। ਅੱਛਾ, ਠੀਕ ਆ, ਠੀਕ ਆ,
ਦੂਜਾ ਸੂਆ ਵੈੜ ਆ, ਹਫਤਾ ਕੱਢਦੀ ਆ, 15-16 ਕਿਲੋ ਵਾਲੀ ਵੈੜ ਜੀ, ਕਾਲੇ ਰੰਗ ਦੀ ਬਹੁਤ ਸੋਹਣੀ ਵੈੜ, ਥਣ ਭਾਂਡੇ ਵਾਲੀ ਜੀ।
ਠੀਕ ਆ। ਤੇ ਜਿਹੜੀਆਂ ਹੁਣ ਕੋਲ ਆ, ਇੱਕੋ ਹੀ ਸੂਈ ਆ, ਦੋ ਟਾਈਮ ਚੋ ਕੇ ਲੈ ਜੇ ਤੇ ਗੱਭਣ ਆਪਣੀਆਂ ਪਾਸ ਕਰਕੇ ਲੈ ਜੇ ਹਨਾ।
ਹਾਂਜੀ ਹਾਂ, ਭਾਵੇਂ ਤਿੰਨ ਟਾਈਮ ਕੋਈ ਵੀਰ ਚੋ ਕੇ ਲੈ ਜੇ। ਹਾਂਜੀ ਭਾਜੀ।
ਬਾਕੀ ਜੋ ਵੀ ਹੈ ਸਾਰਾ ਕੁਝ ਇਹੀ ਆ, ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜੋ। ਬਾਕੀ ਗੱਭਣ ਪਸ਼ੂ ਦਾ ਦਿਨਾਂ ਦਾ ਤੇ ਦੁੱਧ ਦਾ ਜਿਹੜਾ ਅੰਦਾਜ਼ਾ ਹੀ ਹੁੰਦਾ ਵਾ, ਦਿਨ ਵੱਧ ਘੱਟ ਵੀ ਹੋ ਸਕਦੇ ਤੇ ਦੁੱਧ ਵੀ ਵੱਧ ਘੱਟ ਹੋ ਸਕਦਾ। ਆਪਣੀ ਸਮਝ ਨਾਲ ਮਰਜ਼ੀ ਨਾਲ ਵੇਚ ਚਾਖ ਕੇ ਖੜੋ।